ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਸ਼ਹਿਰ ਮਲੇਰਕੋਟਲਾ ਵਿੱਚ। ਇਹ ਬਾਈ ਕੁੜਤਾ ਮੈਂ ਆਪਣੇ ਮਲੇਰਕੋਟਲੇ ਤੋਂ ਸਲਵਾਇਆ ਮਾਸਟਰ ਫਿਰੋਜ਼ ਟੇਲਰ ਜੀ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦਾ ਰੇਟ ਵਗੈਰਾ ਸਾਰਾ ਪਤਾ ਕਰਦੇ ਹਾਂ।
ਉਹ ਵੀਡੀਓ ਬਣਾਉਣ ਵਾਲੇ ਆਏ ਸੀ, ਆ ਜਾ ਪੰਜ ਮਿੰਟ।
ਆਓ ਜੀ ਸਰ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਬਾਈ ਜੀ, ਇਹ ਮਾਸਟਰ ਜੀ ਨੇ ਫਿਰੋਜ਼, ਮੈਨੂੰ ਪਤਾ ਪਤਾ ਲੱਗਿਆ ਸੀ ਵੀ ਇੱਥੇ ਕੱਪੜਾ ਬਹੁਤ ਸੋਹਣਾ ਸਟਿਚ ਕਰਦੇ ਨੇ। ਆਪਾਂ ਇਹਨਾਂ ਤੋਂ ਸਾਰੀ ਜਾਣਕਾਰੀ ਪਤਾ ਕਰਦੇ ਹਾਂ। ਤੁਸੀਂ ਸਾਰੀ ਡਿਟੇਲ ਦੱਸੋ, ਜਿਵੇਂ ਕੁੜਤਾ ਮੈਂ ਮੇਰੇ ਪਾਇਆ ਹਨਾ, ਤੇ ਕਿਸ ਤਰ੍ਹਾਂ ਦੇ ਕੱਪੜੇ, ਤੁਹਾਨੂੰ ਕਿੰਨਾ ਟਾਈਮ ਹੋ ਪਹਿਲਾਂ ਕੰਮ ਕਰਦੇ ਨੂੰ ਯਾਰ?
ਹਾਂਜੀ, ਸਾਨੂੰ ਪੱਚੀ ਸਾਲ ਹੋ ਗਏ ਜੀ ਕੰਮ ਕਰਦੇ ਨੂੰ ਇਸ ਲਾਈਨ ਦੇ ਵਿੱਚ।
ਇਹ ਕੰਮ ਕਰਦੇ, ਸਿਲਾਈ ਦਾ ਕੰਮ ਕਰਦੇ ਹੋ।
ਜੈਂਟਸ ਕੰਮ ਕਰਦੇ ਨੂੰ।
ਠੀਕ ਹੈ ਜੀ। ਤੇ ਕੰਮ ਕਿੱਥੇ ਵਗੈਰਾ ਕੀਤਾ ਤੁਸੀਂ, ਸਿੱਖੇ ਕਿੱਥੋਂ ਜਿਵੇਂ?
ਕੰਮ ਗੁੜਗਾਉਂ ਸਿੱਖਿਆ ਸੀਗਾ, ਹਰਿਆਣਾ 'ਚ।
ਅੱਛਾ, ਗੁੜਗਾਉਂ ਤੋਂ।
ਹਾਂਜੀ,
ਠੀਕ ਹੈ। ਮੰਨ ਲਓ ਜਿਵੇਂ ਆਪਣੀ ਮੇਨ ਸਿਟੀ ਗੁੜਗਾਉਂ ਆ ਗਈ,
ਮੇਨ ਸਿਟੀ ਮਾਨੇਸਰ, ਗੁੜਗਾਉਂ, ਹਰਿਆਣਾ।
ਉੱਥੇ ਕਿੰਨਾ ਟਾਈਮ ਕੰਮ ਕੀਤਾ ਤੁਸੀਂ?
ਉੱਥੇ ਮੈਂ ਤੇਰਾਂ ਸਾਲ ਕੰਮ ਕਰਿਆ,
ਤੇਰਾਂ ਸਾਲ। ਠੀਕ ਹੈ ਜੀ।
ਐਕਸਪੋਰਟ ਦੇ ਅੰਦਰ ਸੀ ਉੱਥੇ।
ਜੀ, ਤੇ ਉਰੇ ਇਹ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇੱਥੇ ਸਾਨੂੰ ਅੱਠ ਸਾਲ ਹੋ ਗਏ ਜੀ।
ਅੱਠ ਸਾਲ।
ਹਾਂਜੀ ਹਾਂ।
ਠੀਕ ਹੈ ਜੀ। ਆਪਾਂ ਪਹਿਲਾਂ ਪਾਇਆ ਹੋਵੇ ਵੀ ਆਪਾਂ ਉਹਦਾ ਫੇਰ ਨਾਪ ਲੈਣਾ। ਮੇਰੇ ਪਹਿਲਾਂ ਪੈਂਟ ਸ਼ਰਟ ਪਾਈ ਸੀ, ਇਹਨਾਂ ਨੇ ਵੀਰ ਨੇ ਇੱਦਾਂ ਹੀ ਨਾਪ ਲਿਆ ਕੁੜਤੇ, ਕੋਈ ਦਿੱਕਤ ਨਹੀਂ ਕਿਸੇ ਪਾਸਿਓਂ ਵੀ। ਤੁਸੀਂ ਦੇਖ ਦੇਖ ਸਕਦੇ ਹੋ ਪਾਇਆ ਹੋਇਆ, ਕੋਈ ਤਥਾ ਨਹੀਂ ਕੁੜਤੇ ਪਜਾਮੇ ਦੇ ਵਿੱਚ। ਸਰ, ਆਪਣਾ ਰੇਟ ਕੀ ਹੈ ਜੀ?
ਕੁੜਤੇ ਪਜਾਮੇ ਦਾ ਛੇ ਸੌ ਹੈ ਜੀ ਸਿਲਾਈ।
ਜੀ, ਕੁੜਤੇ ਵਿੱਚ ਛੇ ਸੌ ਰੁਪਏ।
ਹਾਂਜੀ, ਪੈਂਟ ਸ਼ਰਟ ਦੀ ਸੱਤ ਸੌ ਆ, ਜੈਕਟ ਦੀ ਚੌਦਾਂ ਸੌ ਆ ਅਤੇ ਪੈਂਟ ਕੋਟ ਦੀ ਪੈਂਤੀ ਸੌ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਤੁਸੀਂ ਸਾਰੀਆਂ ਵੈਰਾਈਟੀਆਂ ਤਿਆਰ ਕਰਦੇ ਹੋ।
ਹਾਂਜੀ, ਸਾਰਾ ਜੈਂਟਸ ਕੰਮ ਪੂਰਾ।
ਤੇ ਦਿਨ ਕਿੰਨੇ ਦਿਨ ਲੱਗ ਜਾਂਦੇ ਨੇ ਜੀ?
ਕੁੜਤਾ ਪਜਾਮਾ ਦਾ ਜੀ ਸਾਨੂੰ ਸੁਬਾਹ ਨੂੰ ਦੇ ਦਿਓ, ਸ਼ਾਮ ਨੂੰ ਦੇ ਦਾਂਗੇ ਤਿਆਰ ਕਰਕੇ।
ਸਵੇਰੇ ਲੈ ਕੇ ਸ਼ਾਮ ਨੂੰ ਰੈਡੀ ਕਰਕੇ ਦੇ ਦੇਣਾ। ਠੀਕ ਹੈ ਜੀ, ਚਲੋ ਵਧੀਆ ਗੱਲ ਹੈ
ਵੀ ਸਾਡੀ ਜਿਹੜੀ ਸਰਵਿਸ ਆ, ਫਾਸਟ ਸਰਵਿਸ ਆ।
ਜੀ।
ਕਾਰੀਗਰ ਵੀ ਹੈਗੇ ਅੰਦਰ, ਫਾਸਟ ਸਰਵਿਸ, ਪੰਜ ਛੇ ਬੰਦੇ ਹੈਗੇ ਸਾਡੇ, ਅੱਜ ਸੰਡੇ ਕਰਕੇ ਆਏ ਨੇ।
ਜੀ।
ਅਤੇ ਸਿਲਾਈ ਵੀ ਵਧੀਆ ਕਰਦੇ ਆ ਅਤੇ ਗਾਹਕ ਦੀ ਫਿਟਿੰਗ ਵੀ ਵਧੀਆ, ਪੂਰੀ ਪਰਫੈਕਟ ਕਰਦੇ।
ਹਾਂਜੀ। ਤੇ ਕੁੜਤਿਆਂ ਦੀ ਸਾਰਾ ਜਿਹੜਾ ਰੇਟ ਆ ਛੇ ਸੌ ਰੁਪਏ ਜੀ।
ਹਾਂਜੀ, ਕੁੜਤੇ ਪਜਾਮੇ ਦਾ ਛੇ ਸੌ ਆ, ਸਲਵਾਰ ਕਮੀਜ਼ ਦਾ ਵੀ ਛੇ ਸੌ ਆ।
ਠੀਕ ਹੈ, ਸਲਵਾਰ।
ਜੇ ਐਕਸਟਰਾ ਡਿਜ਼ਾਈਨਿੰਗ ਹੁੰਦੀ ਆ, ਉਹਦੇ ਦੋ ਸੌ ਰੁਪਏ ਪਲੱਸ ਹੁੰਦਾ।
ਜੇ ਮੰਨ ਲਓ ਡਿਜ਼ਾਈਨ ਵਗੈਰਾ ਬਣਾਉਣੇ।
ਹਾਂਜੀ, ਕੋਈ ਦੋ ਜੇਬਾਂ ਲਾ ਲਈ, ਸ਼ੋਲਡਰ ਲਾ ਲਈ ਆ, ਉਹਨੇ ਦੋ ਸੌ ਰੁਪਏ ਪਲੱਸ ਹੋਣਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਪੈਂਟ ਸ਼ਰਟ ਆਪਣੀ, ਉਹਦਾ ਕੀ ਰੇਟ ਹੈ ਜੀ?
ਉਹਦਾ ਸੱਤ ਸੌ ਹੈ ਜੀ ਪੈਂਟ ਸ਼ਰਟ।
ਪੈਂਟ ਸ਼ਰਟ ਦਾ।
ਹਾਂਜੀ
ਠੀਕ ਹੈ ਜੀ। ਤੇ ਜਿਵੇਂ ਕੋਟ ਪੈਂਟ ਜੈਕਟ ਵਗੈਰਾ ਆਉਂਦੀ ਹੈ, ਜਿਵੇਂ ਆਹ ਬਾਸਕਟ ਪਈ ਹੈ ਜੀ ਹਨਾ, ਆਹ ਵਾਲੀ, ਜਿਵੇਂ ਇਦਾਂ ਦੀ ਸਲਵਾਉਣੀ, ਇਹਦਾ ਕੀ ਰੇਟ ਵਗੈਰਾ ਜੀ?
ਹਾਂਜੀ, ਇਹਦਾ ਸੋਲਾਂ ਸੌ ਰੁਪਏ ਰੇਟ ਹੈ ਜੀ।
ਇਹਦਾ ਸੋਲਾਂ ਸੌ ਰੁਪਏ। ਠੀਕ ਹੈ ਜੀ। ਫਿਟਿੰਗ ਵਗੈਰਾ ਪੂਰੀ ਓਕੇ ਜੀ?
ਹਾਂਜੀ, ਐਨ ਪੂਰਾ ਪਰਫੈਕਟ ਸਿਲ ਕੇ ਦੇਵਾਂਗੇ।
ਕੋਟ ਪੈਂਟ ਦੀ?
ਕੋਟ ਪੈਂਟ ਦੀ ਪੈਂਤੀ ਸੌ।
ਪੈਂਤੀ ਸੌ ਰੁਪਏ।
ਹਾਂਜੀ,
ਠੀਕ ਹੈ ਜੀ। ਕਿੰਨੇ ਦਿਨਾਂ ਦੇ ਵਿੱਚ ਦੇ ਦਿੰਦੇ ਹੋ ਵੀ?
ਪੰਜ ਦਿਨ ਦੇ ਅੰਦਰ ਅੰਦਰ।
ਕੋਟ ਪੈਂਟ ਪੰਜ ਦਿਨਾਂ 'ਚ। ਠੀਕ ਹੈ ਜੀ। ਆਹ ਦੇਖ ਸਕਦੇ ਹੋ ਬਾਈ ਤੁਸੀਂ, ਬਾਈ ਵੈਸੇ ਹੋਲਸੇਲ ਦਾ ਕੰਮ ਵੀ ਕਰਦੇ ਨੇ ਨਾ, ਕੰਪਨੀ ਨਾਲ ਕੰਟੈਕਟ ਕਰਿਆ ਹੋਇਆ, ਤੇ ਹੁਣ ਆਪਣਾ ਕੰਮ ਵੀ ਕਰ ਰਹੇ ਨੇ, ਖੁਦ ਮੈਨੂਫੈਕਚਰਿੰਗ ਕਰ ਰਹੇ ਨੇ।
ਹਾਂਜੀ
ਉਹ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ ਕੰਪਨੀਆਂ ਵਗੈਰਾ, ਜਿਵੇਂ ਆਹ ਤੁਸੀਂ ਮਾਲ ਕਰ ਰਹੇ ਹੋ ਤਿਆਰ ਹਨਾ, ਇਸ ਨੂੰ ਆਰਡਰ ਆਉਂਦੇ ਨੇ ਸਾਰੇ?
ਹਾਂਜੀ, ਇਹ ਸਾਨੂੰ ਔਡਰ ਆਉਂਦੇ ਨੇ, ਔਡਰ 'ਤੇ ਤਿਆਰ ਕਰਕੇ ਦਿੰਦੇ।
ਸਾਰਾ ਮਾਲ ਜੀ। ਠੀਕ ਹੈ। ਤੇ ਤੁਹਾਨੂੰ ਕੋਈ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੋਵੇ ਕਿਸੇ ਗਾਹਕ ਤੋਂ ਵੀ, ਕੋਈ ਲਾਂਭਾ ਵਗੈਰਾ ਆਇਆ ਹੋਵੇ?
ਨਹੀਂ ਨਹੀਂ, ਕਿਸੇ ਦਾ ਲਾਂਭਾ ਨਹੀਂ ਹੁੰਦਾ ਜੀ। ਸਾਨੂੰ ਪੂਰੇ ਪਰਫੈਕਟ, ਅਸੀਂ ਤਾਂ ਪੜ੍ਹ ਕੇ ਬੋਰਡ ਦੇ ਹਿਸਾਬ ਨਾਲ ਮੈਜਰਮੈਂਟ ਕੱਢਦੇ ਹਾਂ, ਫਿਰ ਉਹਦੀ ਕਟਿੰਗ ਹੁੰਦੀ ਹੈ, ਫਿਰ ਸਟਿਚਿੰਗ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਨਹੀਂ ਕੱਟ ਦਿੰਦੇ ਵੀ ਜੀ ਵੀ ਬਸ ਕੱਟ ਦਿਓ, ਬਣਾ ਦਿਓ। ਉਹ ਪੂਰਾ ਐਨ ਪੂਰਾ ਇੱਕ ਇੱਕ ਸੂਤ ਦਾ ਮੈਜਰਮੈਂਟ ਕੱਟ ਕੇ ਫਿਰ ਬਣਾ ਕੇ ਫਿਰ ਗਾਹਕ ਦੇ ਬੰਨੇ।
ਠੀਕ ਹੈ, ਠੀਕ ਹੈ। ਠੀਕ ਹੈ
ਤੁਸੀਂ ਆਪ ਦੇਖੋ ਕਿਵੇਂ ਬਣਿਆ ਹੋਇਆ ਵੀ ਐਨ ਵਧੀਆ ਵਧੀਆ ਬਣਿਆ ਹੋਇਆ ਜੀ।
ਜੀ। ਬਿਲਕੁਲ, ਮੇਰੇ ਆਪ ਲੱਗ ਰਿਹਾ ਮੈਨੂੰ ਮੈਨੂੰ ਐਦਾਂ ਸੀ ਵੀ ਕਿਉਂਕਿ ਪਹਿਲੀ ਵਾਰ ਹਨਾ ਮੈਂ ਬਣਵਾ ਰਿਹਾ ਕੁੜਤਾ, ਵੀ ਐਡੀ ਦੂਰੋਂ ਆਇਆ, ਵੀ ਕਿਤੇ ਵਿਖਾਈ ਕਰੀ ਘਰੇ ਨਾ ਗਾਲਾਂ ਦੇਈ ਜਾਣ ਵੀ ਆਹ ਕੀ ਕਰੇ ਐਡੀ ਦੂਰ ਗਏ।
ਹਾਂਜੀ
ਬਿਲਕੁਲ ਜੀ।
ਹੁਣ ਤੁਸੀਂ ਇਹ ਦੇਖੋ, ਪੂਰਾ ਪੂਰਾ ਬੈਨ ਬੈਠਿਆ ਹੋਇਆ ਹੈ, ਇਹ ਗਿਰਿਆ ਨਹੀਂ ਹੋਇਆ ਹੈਗਾ।
ਜੀ ਬਿਲਕੁਲ ਜੀ, ਕੋਈ ਦਿੱਕਤ ਨਹੀਂ। ਨਹੀਂ ਕੁੜਤੇ ਮੈਂ ਮੈਂ ਆਪਾਂ ਹੋਰ ਵੀ ਸਲਵਾਇਆ ਜੀ।
ਨਹੀਂ ਇੱਧਰ ਉੱਧਰ ਗਿਰ ਜਾਂਦਾ।
ਆਹ ਚੀਜ਼ ਨਾ ਜਿਹੜਾ ਬਟਨ ਇੱਥੇ ਹੁੰਦਾ, ਗਲਾ ਘੁੱਟਣ ਲੱਗ ਜਾਂਦਾ ਜੀ।
ਹਾਂਜੀ ਹਾਂ,
ਕੋਈ ਦਿੱਕਤ ਨਹੀਂ ਇਦਾਂ ਦੀ ਕੱਪੜੇ।
ਇਹ ਵਧੀਆ ਰਿਲੈਕਸ ਮਹਿਸੂਸ ਕਰਦੇ ਹੋਗੇ ਤੁਸੀਂ ਇਹਦੇ
ਜੀ ਬਿਲਕੁਲ ਜੀ, ਬਿਲਕੁਲ
ਨਾਲੇ ਪਾਇਆ ਵੀ ਵਧੀਆ ਲੱਗਦਾ।
ਜੀ। ਇਹ ਆਪਣੇ ਇੱਕ ਐਡਰੈਸ ਦੱਸ ਦੇ ਮਾੜਾ ਜਿਹਾ, ਕਿੱਥੇ ਜੀ?
ਹਾਂਜੀ, ਇਹ ਇਹ ਮਤੋਈ ਰੋਡ ਹੈ ਜੀ, ਮਤੋਈ ਰੋਡ,
ਕਿਹੜਾ ਜੀ? ਮਤੋਈ ਰੋਡ,
ਮਲੇਰਕੋਟਲਾ,
ਮਲੇਰਕੋਟਲਾ। ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ ਜੀ।
ਨੱਬੇ ਇਕਤਾਲੀ ਦੋ ਸੌ ਵੀਹ ਅੱਠ ਸੌ ਬਵੰਜਾ,
ਠੀਕ ਹੈ, ਦੁਬਾਰਾ ਫਿਰ ਦੱਸ ਦਿਓ ਜੀ।
ਨੱਬੇ ਇਕਤਾਲੀ ਦੋ ਸੌ ਵੀਹ ਅੱਠ ਸੌ ਬਵੰਜਾ।
ਠੀਕ ਹੈ ਜੀ। ਜੇਕਰ ਕਿਸੇ ਨੇ ਆਉਣਾ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ।
ਹਾਂਜੀ, ਜੇ ਕਿਸੇ ਨੂੰ ਆਉਣਾ ਹੋਵੇ ਇਨਸ਼ਾਅੱਲਾ ਕੰਟੈਕਟ ਕਰ ਸਕਦਾ। ਜਲਦ ਤੋਂ ਜਲਦ ਉਹਦੇ ਕੱਪੜੇ ਬਣਾ ਕੇ ਦੇ ਦਾਂਗੇ ਅਸੀਂ, ਜ਼ਿਆਦਾ ਲੇਟ ਨਹੀਂ ਕਰਦੇ। ਨਾਲੇ ਕੱਪੜਾ ਪਹਿਲਾਂ ਧੋਂਦੇ ਹਾਂ, ਧੋ ਕੇ ਵਾਸ਼ ਕਰਕੇ ਫਿਰ ਉਹਨੂੰ ਸਟਿਚ, ਹਾਂਜੀ, ਇਹ ਵਾਸ਼ ਕਰਕੇ ਫਿਰ ਸਟਿਚਿੰਗ ਹੁੰਦੀ ਹੈ, ਵੈਸੇ ਉਹ ਚੱਕ ਕੇ ਨਹੀਂ ਧੋ।
ਜੀ ਜੀ। ਅੱਛਾ, ਆਪ ਹੀ ਵਾਸ਼ ਕਰਦੇ ਹੋ? ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਵਧੀਆ ਜੀ।
ਹਾਂਜੀ, ਬਾਅਦ 'ਚੋਂ ਕੋਈ ਛੋਟਾ ਨਹੀਂ ਹੁੰਦਾ, ਕੋਈ ਸ਼ਰਿੰਕ ਨਹੀਂ ਹੁੰਦਾ, ਕੋਈ ਸਾਡੀ ਸਾਰੀ ਜ਼ਿੰਮੇਵਾਰੀ ਆ।
ਜੀ ਠੀਕ ਹੈ, ਜ਼ਿੰਮੇਵਾਰੀ ਹੈ।
ਹਾਂਜੀ
ਠੀਕ ਹੈ ਜੀ, ਕੋਈ ਦਿੱਕਤ ਪਰੇਸ਼ਾਨੀ ਨਹੀਂ ਕਿਸੇ ਨੂੰ।
ਹਾਂਜੀ।
ਆਓ ਵੀਰੇ, ਇੱਕ ਵਾਰ ਤੁਸੀਂ ਜ਼ਰੂਰ ਮੌਕਾ ਦਿਓ ਬਾਈ। ਮੈਂ ਕੋਈ ਜਿਵੇਂ ਆਪਾਂ ਵਿੱਚ ਕਹਿੰਦੇ ਵੀ ਤੁਸੀਂ ਪੈਸੇ ਲੈ ਕੇ ਪ੍ਰਮੋਸ਼ਨ ਕਰ ਰਹੇ ਹੋ, ਪੇਡ ਪ੍ਰਮੋਸ਼ਨ, ਆਪਾਂ ਕੋਈ ਇਦਾਂ ਦੇ ਕੋਈ ਪੈਸਾ ਨਹੀਂ ਲਿੱਤਾ। ਬਸ ਆਪਾਂ ਨੂੰ ਫਿਟਿੰਗ ਵਧੀਆ ਲੱਗੀ ਹੈ ਨਾ, ਪਤਾ ਲੱਗਿਆ ਸੀ ਮੈਨੂੰ ਅੱਗੇ ਦੀ ਅੱਗੇ ਵੀ ਉੱਥੇ ਕੁੜਤੇ ਪਜਾਮਾ ਸਿਲਵਾਉਂਦੇ ਆ। ਬਹੁਤ ਸੋਹਣਾ ਸਟਿਚ ਦੇਖੋ ਬਾਈ, ਕੋਈ ਦਿੱਕਤ ਕੋਈ ਪਰੇਸ਼ਾਨੀ ਨਹੀਂ ਹੈਗੀ। ਇੱਕ ਵਾਰ ਤੁਸੀਂ ਆਓ, ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਓਕੇ, ਧੰਨਵਾਦ, ਤਰੱਕੀਆਂ ਕਰੋ ਖੂਬ। ਓਕੇ, ਧੰਨਵਾਦ ਜੀ।